ਮੈਂ 4 ਸਾਲ ਤੋਂ ਰਹੇ ਇਕੱਠੇ ਕਰਦਾ ਪਿਆ ਇਹ ਆਪਣੇ ਮੁੰਡੇ ਦੇ ਵਿਆਹ ਵਾਸਤੇ ਉਹ ਵੀ ਲੈ ਗਿਆ ਕੋ ਲਾਗੇ ਚਾਗੇ ਦੇ ਇਹਨੇ ਸਾਰੀ ਗਲੀ ਵਾਲਿਆਂ ਨੂੰ ਛਾਕਿਆ ਸਰਕਾਰ ਨੇ ਜੋ ਗਿਆ ਉਹ ਕੁਝ ਨਹੀਂ ਕਰਕੇ ਵਿਖਾਇਆ ਲੋਕਾਂ ਨੇ ਸਰਕਾਰ ਤੇ ਵਿਸ਼ਵਾਸ ਕੀਤਾ ਸੀ ਉਹਨਾਂ ਨੇ ਬੰਦਾ ਨਹੀਂ ਸੀ ਦੇਖਿਆ ਉਹਨਾਂ ਸੇ ਝਾੜੂ ਦੇ ਕੇ ਵੋਟ ਪਾ ਲਈ ਸਰਦ ਦੇ ਵਿੱਚ ਵਧਿਆ ਚੋਰਾਂ ਦਾ ਕਹਿਰ ਮੁਰਦਾ ਇੱਕ ਘਰ ਤੋਂ ਪਨਾਇਆ ਨਿਸ਼ਾਨਾ ਦੱਸਿਆ ਗਿਆ ਕਿ ਮੇਰੀ ਜਾਣਕਾਰੀ ਅਨੁਸਾਰ ਦੱਸਿਆ ਜਾ ਰਿਹਾ ਹੈ ਕਿ ਅੰਮ੍ਰਿਤਸਰ ਦੇ ਵਿੱਚ ਵਾਰ ਦਾ ਤਲਾਕਾਦਾਰ ਵਾਦੀਆਂ ਜਾਰੀਆਂ ਨੇ ਉਤਈ ਤਾਜ਼ਾ ਮਾਮਲਾ ਸਾਹਮਣੇ ਹੈ ਜਿੱਥੇ ਕਿ ਵਿਅਕਤੀ ਦੇ ਵੱਲੋਂ ਪੀੜਤ ਵੱਲੋਂ ਦੱਸਿਆ ਗਿਆ ਹੈ ਕਿ ਉਹ 13 ਤਾਰੀਖ ਨੂੰ ਕਿਥੇ ਗਏ ਹੋ ਸੀ ਮੱਥਾ ਟੇਕ ਲਈ ਤੇ 14 15 ਦੇ ਵਿੱਚ ਉਹਨਾਂ ਦੇ ਘਰ ਦੇ ਵਿੱਚ ਚੋਰੀ ਹੋ ਗਈ ਹੈ ਮੌਂਟੀ ਦੇ ਉੱਤੇ ਤੋੜ ਕੇ ਵਿਅਕਤੀ ਦੇ ਪੀੜਿਤ ਦੇ ਵੱਲੋਂ ਦੱਸਣਾ ਹੈ ਕਿ ਉਸਨੇ ਆਪਣੇ ਬੱਚੇ ਦੇ ਵਿਆਹ ਦੇ ਲਈ ਪਾਈ ਪਾਈ ਜੋੜੀ ਹੋਈ ਸੀ ਤੇ ਜਿਸ ਦੇ ਬੈਡ ਦੇ ਵਿੱਚੋਂ 1 ਲੱਖ ਰੁਪਏ ਤੇ ਸੋਨੇ ਦੇ ਗਹਿਣੇ ਲੈ ਕੇ ਤੇ LCD ਲੈ ਕੇ ਚੋਰ ਫਰਾਰ ਹੋ ਗਏ ਨੇ ਹਾਲਾ ਕਿ ਪੀੜਤ ਨੇ ਇਸ ਮਾਮਲੇ ਚ ਹੋਰ ਕਿਹੜੀਆਂ ਕਿਹੜੀਆਂ ਗੱਲਾਂ ਸਾਂਝੀਆਂ ਕੀਤੀਆਂ ਸੁਣੋ ਮੇਰਾ ਨਾਂਜੀ ਮੁਖਤਿਆਰ ਸਿੰਘ ਹੈ ਜੀ ਹਾਂਜੀ ਕਿੱਥੋਂ ਦੇ ਰਹਿਣ ਵਾਲੇ ਵੀਰ ਜੀ ਅਸੀਂ ਗੰਡਾ ਸਿੰਘ ਵਾਲੇ ਜੀ ਗਲੀ ਨੰਬਰ 5 ਹੌਸਲ ਨੰਬਰ 192 ਆ ਜੀ ਅੱਜ ਕੀ ਗੱਲ ਹੋਈ ਭਾਜੀ ਤੇ ਗੱਲ ਹੋਈ ਹੈ ਜੀ ਇਹ 13 ਤਰੀਕ ਨੂੰ ਯਾਤਰੇ ਗਿਆ ਸੀ ਜੀ ਤੇ 14 15 ਦੇ ਵਿੱਚ ਸਾਡੀ ਚੋਰੀ ਹੋਈ ਹੈ ਜੀ ਵਾਰਦਾਤ ਨੂੰ ਇਲਜ਼ਾਮ ਦਿੱਤਾ ਗਿਆ ਉਤੋਂ ਦੀ ਮਮਟੀਆਂ ਥੋੜੀ ਗੇਟ 도ੜੀ ਨਾ ਕਿ ਗੇੜ ਵੀ ਭੰਨਿਆ ਤੇ ਅੰਦਰ ਬੈੱਡ ਦਾ ਵੀ ਸਾਰਾ ਇਹ ਤਿਆਸ ਨਹਿਜ਼ ਕੀਤਾ ਹੈ ਬੈੱਡ ਦੇ ਵਿੱਚ 1 ਲੱਖ ਰੁਪਈਆ ਸੀ 20 20 ਵਾਲੇ ਨੋਟ ਸੀ ਮੈਂ 4 ਸਾਲ ਤੋਂ ਨੋਟ ਜਿਹੜੇ ਸੀ ਉਹ ਪैसे ਇਕੱਠੇ ਕਰਦਾ ਪਿਆ ਸੀ ਆਪਣੇ ਮੁੰਡੇ ਦੇ ਵਿਆਹ ਵਾਸਤੇ ਉਹ ਵੀ ਲੈ ਗਏ ਆ ਜੀ ਲੋਕਰ ਵੀ ਤੋੜਿਆ ਲੰਬਾਰੀ ਦਾ ਉਹਦੇ ਵਿੱਚ ਇੱਕ ਇੱਕ ਕੜਾ ਸੀ ਕਾਂਟੇ ਸੀ ਦੋ ਚੂੜੀਆਂ ਸੀ ਐਲ ਸੀ ਡੀ ਵੀ ਲਾ ਕੇ ਲੱਗੇ ਆ ਜੀ ਕਿੰਨੇ ਲੱਗਾ ਕੋਈ ਨਹੀਂ ਕੋਈ ਕੋਈ ਕਾਇ ਨਹੀਂ ਸਕਤੇ ਕਿੰਨੇ ਬੰਦੇ ਨੇ ਨਹੀਂ ਘਰ ਕੋਈ ਨਹੀਂ ਹੈਗਾ ਜੀ ਤਾਲਾ ਲੱਗਾ ਹੈ ਤੁਸੀਂ ਕਦੋਂ ਆਏ ਤੁਹਾਨੂੰ ਕਦੋਂ ਆਹੀ ਰਾਤੀ ਆਏ ਜੀ 8 ਵਜੇ ਸਾਨੂੰ ਫੋਨ ਗਿਆ ਅਸੀਂ ਦਿਨੇ ਤੜਕੇ ਆਏ ਆ 3 ਵਜੇ ਜੀ ਠੀਕ ਹੈ ਹੁਣ ਮੰਗ ਕੀ ਕਰਦੇ ਹੋ ਜੀ ਮੰਗ ਇਹ ਇਹ ਮੰਗ ਕਰਦੇ ਆਂ ਵੀ ਸਾਡਾ ਨਿਆਂ ਸਾਫ਼ ਕੀਤਾ ਜਾਵੇ ਜੀ ਜਿਹੜੀ ਵੀ ਜਲਦੀ ਹੋ ਸਕੇ ਫੜੇ ਜਾਣ ਤੇ ਉਹਨਾਂ ਕੋਲੋਂ ਸਾਡਾ ਸਮਾਨ ਜਿਹੜਾ ਵਾਪਸ ਲਿਆ ਜਾਵੇ ਜੀ ਮੌਕੇ ਤੇ ਹਾਂਜੀ ਪੁਲਿਸ ਆਏ ਹਜੇ ਪੁਲਿਸ ਅਹੀਂ ਤੇ ਆਕੇ ਨਹੀਂ ਇੱਥੇ ਇਹ ਸਾਡੇ ਇਲਾਕੇ ਦੇ ਪ੍ਰਧਾਨ ਸਾਹਿਬ ਨੇ ਉਹਨਾਂ ਨੇ ਆਣ ਕੇ ਤੇ ਇਹ ਮਤਲਬ ਵੀ ਮੌਕਾ ਵੇਖ ਕੇ ਤੇ ਪੁਲਿਸ ਨੂੰ ਸੱਦਿਆ ਤੇ ਪੁਲਿਸ ਨੇ ਆਣ ਕੇ ਤੇ ਉਹ ਵੇਖਿਆ ਸਾਰਾ ਇਹ ਮੌਕਾ ਅਸੀਂ ਕਾਰਵਾਈ ਦੀ ਅਸੀਂ ਕਾਰਵਾਈ ਮੰਗਦੇ ਮੰਗਦੇ ਆ ਵੀ ਜਿਹੜੇ ਚੋਰ ਨੇ ਉਹਨਾਂ ਨੂੰ ਛੇਤੀ ਤੋਂ ਛੇਤੀ ਗ੍ਰਿਫਤਾਰ ਕੀਤਾ ਜਾਵੇ ਉਹਨਾਂ ਕੋਲ ਜਿਹੜਾ ਸਾਡਾ ਸਬਾਨ ਹੈ ਵਾਪਸ ਲਿਆ ਜਾਵੇ ਤੇ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਨੁਕਸਾਨ ਹੋਇਆ ਜੀ ਟੋਟਲ ਨੁਕਸਾਨ ਸਾਡਾ ਜੀ ਉਸ ਤਰ੍ਹਾਂ 1.5 ਡੂਗ ਲੱਖ ਦਾ ਹੋ ਗਿਆ ਜੀ ਸਾਰਾ ਟੋਟਲ ਜੀ ਸਸਕਲ ਜੀ ਮੈਂ ਬਲਜੀਤ ਸਿੰਘ ਇਨਚਾਰਜ ਵਾਰਡ ਨੰਬਰ 10 ਜੀ ਸ਼੍ਰੋਮਣੀ ਕਾਲੀ ਦਾਲ ਵੱਲੋਂ ਹਾਂਜੀ ਭਾਜੀ ਇਹ ਅਜੇ ਮੇਰੀ ਵਾਰਡ ਦੇ ਵਿੱਚ ਇਹ ਇਲਾਕਾ ਪੈਂਦਾ ਵਾ ਜੀ ਗੰਡਾ ਸਿੰਘ ਵਾਲਾ ਅੱਛਾ ਜੀ ਉਹਦੇ ਵਿੱਚ ਇਹ ਵੀਰ ਜਿਹੜੇ ਸਬ ਮੁਖਤਾਰ ਸਿੰਘ ਜੀ ਨੇ ਇਹ ਸਾਰੇ ਪਰਿਵਾਰ ਸਮੇਤ ਹੀ ਜਿਹੜੇ ਯਾਤਰਾ ਤੇ ਗਏ ਸੀ ਰਾਤੀ ਲਗਭਗ 8 ਵਜੇ ਮੈਨੂੰ ਸਾਡੇ ਬੂਥ ਇੰਚਾਰਜ ਨੇ ਸੁਖਦੇਵ ਰਾਜੀ ਉਹਨਾਂ ਨੇ ਫੋਨ ਕੀਤਾ ਕਿ ਚੋਰੀ ਹੋ ਗਈ ਆ ਤੇ ਮੈਂ ਆਇਆ ਸਾਰੀ ਗਲੀ ਇਕੱਠੀ ਸੀ ਹੋਈ ਸੀ ਇੱਥੇ ਫਿਰ ਮੌਕਾ ਦੇਖਿਆ ਕਾਫੀ ਨੁਕਸਾਨ ਹੋਇਆ ਸੀ ਫਿਰ ਅਸੀਂ ਆਪਣੀ ਜ਼ਿੰਮੇਵਾਰੀ ਸਮਝਦਾ ਹੋਇਆ ਸਾਰੀ ਗਲੀ ਵਾਲਿਆਂ ਨੇ ਰਲ ਕੇ ਤੇ ਇੱਕ ਇਹਨਾਂ ਦੇ ਬ੍ਰਦਰ ਦੇ ਵੱਲੋਂ ਇੱਕ ਰਿਪੋਰਟ ਕੀਤੀ ਗਈ ਸਦਰ ਥਾਣੇ ਵਿੱਚ ਹੀ ਔਰ ਦੋ ਮੁਲਾਜ਼ਮ ਜਿਨ੍ਹਾਂ ਵਿੱਚ ਏਐਸਆਈ ਸੁਰਿੰਦਰ ਸਿੰਘ ਸੀ ਔਰ ਉਹਨਾਂ ਦੇ ਨਾਲ ਇੱਕ ਵੀਰ ਹੋਰ ਸੀ ਉਹ ਆ ਕੇ ਉਹਨਾਂ ਨੇ ਮੌਕਾ ਦੇਖਿਆ ਵਾ ਤੇ ਚੋਰੀ ਵਿੱਚ ਜਿਹੜੀ ਆ ਉਹਦੇ ਵਿੱਚ ਐਲਈਡੀ ਔਰ ਇਹਨਾਂ ਦਾ ਸੋਨਾ ਪੈਸੇ ਜੋ ਉਹਨਾਂ ਨੇ ਆ ਕੇ ਦੇਖਿਆ ਉਗੀ ਰਾਤੀ ਹੀ 8 ਵਜੇ ਲਗਭਗ ਇਹਨਾਂ ਨੂੰ ਫੋਨ ਕਰ ਦਿੱਤਾ ਸੀ ਤੇ ਇਹ ਤੜਕੇ 3 ਵਜੇ ਆ ਕੇ ਇਹਨਾਂ ਨੇ ਦੇਖਿਆ ਤੇ ਕਾਫੀ ਨੁਕਸਾਨ ਜਿਹੜਾ ਹੋਇਆ ਵਾ ਜੀ ਅਸੀਂ ਇਹੋ ਮੰਗ ਕਰਦੇ ਹਾਂ ਜੀ ਗਰੀਬ ਪਰਿਵਾਰ ਆ ਕੱਪੜੇ ਦੀ ਪ੍ਰੈਸ ਕਰਨ ਕੱਪੜੇ ਵਾਲੇ ਦੁਕਾਨ ਆ ਸਾਰੀ ਦਿਹਾੜੀ ਵਿਚਾਰੇ ਮਿਹਨਤ ਮਜ਼ਦੂਰੀ ਕਰਦੇ ਨੇ ਔਰ ਜਿਹੜਾ ਨੁਕਸਾਨ ਹੋਇਆ ਵਾ ਉਹਦੇ ਵਿੱਚ ਜਿਹੜੇ ਚੋਰ ਨੇ ਉਹ ਲਾਗੇ ਚਾਗੇ ਦੇ ਨੇ ਸਾਰੀ ਗਲੀ ਵਾਲਿਆਂ ਨੂੰ ਸ਼ੱਕ ਆ ਇਹਨਾਂ ਨੂੰ ਵੀ ਸ਼ੱਕ ਹੈਗਾ ਆ ਥਾਣੇ ਸੱਦਰ ਵਿੱਚ ਜਾ ਕੇ ਐਸਐਸ ਨੂੰ ਦੱਸਾਂਗੇ ਨਾਲ ਜਾਵਾਂਗੇ ਇਹਨਾਂ ਦੇ ਔਰ ਅਹੀਂ ਮੰਗ ਕਰਦੇ ਆ ਕਿ ਜਿਹੜੇ ਚੋਰ ਨੇ ਉਹਨਾਂ ਨੂੰ ਫੜ ਕੇ ਇੱਕ ਤੇ ਇਹਨਾਂ ਦਾ ਸਮਾਨ ਜਿਹੜਾ ਵਾ ਉਹ ਵਾਪਸ ਕਰਾਇਆ ਜਾਵੇ ਔਰ ਦੂਸਰਾ ਜਿਹੜਾ ਵਾ ਜਿੰਨੇ ਵੀ ਇਹ ਚੋਰੀ ਕੀਤੀ ਆ ਉਹਨਾਂ ਦੇ ਨਾਲ ਜਿਹੜੀ ਆ ਸਖਤ ਕਾਰਵਾਈ ਉਹਨਾਂ ਤੇ ਕੀਤੀ ਜਾਵੇ ਤਾਂ ਕਿ ਜਿਹੜੇ ਹੋਰ ਪਰਿਵਾਰ ਸਾਡੇ ਸਾਰੇ ਰਹਿ ਰਹਿਣ ਗਰੀਬ ਪਰਿਵਾਰ ਨੇ ਕੱਲ ਨੂੰ ਇਹਨਾਂ ਦੇ ਨਾਲ ਕੋਈ ਇਸ ਤਰ੍ਹਾਂ ਦਾ ਜਿਹੜਾ ਵਾ ਕੋਈ ਨੁਕਸਾਨ ਇਹਨਾਂ ਦਾ ਨਾ ਹੋਵੇ ਸੋ ਅਹੀਂ ਮੰਗ ਕਰਦੇ ਆ ਵੀ ਉਹਨਾਂ ਦੇ ਖਿਲਾਫ ਜਿਹੜੀ ਆ ਕਾਨੂੰਨੀ ਕਾਰਵਾਈ ਸਖਤ ਕੀਤੀ ਜਾਵੇ ਜੀ ਹੋਣਾ ਸ਼ੁਰੂ ਹੋ ਗਿਆ ਜੀ ਬਿਲਕੁਲ ਜੀ ਜਦੋਂ ਦੀ ਸਰਕਾਰ ਆਈ ਆ ਮਤਲਬ ਕੋਈ ਹਨੀਆ ਜੀ ਨਸ਼ਾ ਵੀ ਜ਼ਿਆਦਾ ਹੋ ਰਿਹਾ ਵਾ ਔਰ ਜਿਹੜੇ ਲੋਟਾਂ ਖੋਵਾਂ ਵੀ ਬਹੁਤ ਜ਼ਿਆਦੀਆਂ ਹੋ ਰੀਆਂ ਨੇ ਚੋਰੀਆਂ ਔਰ ਨਸ਼ਾ ਵੀ ਜਿਹੜਾ ਵਾ ਬਹੁਤ ਜ਼ਿਆਦਾ ਹੱਦ ਤੋਂ ਜ਼ਿਆਦਾ ਜਿਹੜਾ ਵਾ ਚੱਲ ਰਿਹਾ ਵਾ ਜੀ ਸਰਕਾਰ ਕਿ ਲੋਕ ਤਾਂ ਜੀ ਦੇਖੋ ਜੀ ਸਰਕਾਰ ਨੇ ਜੋ ਕਿਹਾ ਉਹ ਕੁਝ ਨਹੀਂ ਕਰਕੇ ਵਿਖਾਇਆ ਲੋਕਾਂ ਨੇ ਸਰਕਾਰ ਤੇ ਵਿਸ਼ਵਾਸ ਕੀਤਾ ਸੀ ਉਹਨਾਂ ਨੇ ਬੰਦਾ ਨਹੀਂ ਸੀ ਦੇਖਿਆ ਉਹਨਾਂ ਸੇ ਝਾੜੂ ਦੇਖ ਕੇ ਵੋਟ ਪਾਈ ਪਰ ਅੱਜ ਇਹ ਸਾਡੇ ਜਿਹੜੇ ਗਰੀਬ ਪਰਿਵਾਰ ਨੇ ਇਹਨਾਂ ਦੀ ਜਿਹੜੀ ਆ ਕਾਫੀ ਕਾੜ ਕੱਢ ਦਿੱਤੇ ਔਰ ਕਾੜ ਕੱਟਣ ਦੇ ਨਾਲ ਨਾਲ ਜਿਹੜੇ ਆ 2 ਰੁਪਏ ਕਿਲ ਵਾਲੀ ਜਿਹੜੀ ਮੁੱਲ ਵਾਲੀ ਕਣਕ ਸੀ ਉਹ ਵੀ ਸਰਕਾਰ ਨੇ ਪੰਜਾਬ ਸਰਕਾਰ ਨੇ ਬੰਦ ਕਰ ਦਿੱਤੀ ਔਰ ਅੱਜ ਇਹ ਹਾਲਾਤ ਨੇ ਕਿ ਜੇ ਫਰੀ ਵਾਲੀ ਕਣਕ ਇਹਨਾਂ ਨੂੰ 3 ਮਹੀਨਿਆਂ ਵਾਲੀ ਨਾ ਮਿਲੇ ਤਾਂ 350 ਰੁਪਏ ਦਾ ਆਟਾ ਜਿਹੜਾ ਵਾ ਗਰੀਬ ਪਰਿਵਾਰ ਲੈ ਕੇ ਨਹੀਂ ਮਤਲਬ ਖਾ ਸਕਦਾ ਸੋ ਬਹੁਤ ਜ਼ਿਆਦਾ ਨੁਕਸਾਨ ਕੀਤਾ ਵਾ ਸਰਕਾਰ ਨੇ ਜੀ ਸੁਖਦੇਵ ਰਾਜ ਹਾਂ ਜੀ ਵਾਸੀ ਗਿੰਨਾ ਸਿੰਘ ਵਾਲਾ ਇਸ ਮੱਲੇ ਦੇ ਵਿੱਚ ਹੀ ਤਕਰੀਬਨ ਮੇਰਾ ਆਵਾਜ਼ ਆਈ ਇਹ ਮੁਖਤਾਰ ਸਿੰਘ ਜੀ ਆਪਣੇ ਭਰਾਵਾਂ ਵਾਂਗੂ ਸਾਡੇ ਨਾਲ ਹਾਂ ਜੀ ਬਹੁਤ ਵਧੀਆ ਸਾਡੇ ਨਾਲ ਚੱਲਦੇ ਨੇ ਹਾਂ ਜੀ ਇਹ 13 ਤਰੀਕ ਤੋਂ ਯਾਤਰਾ ਦੇ ਕੇ ਹੀ ਇਨਾਂ ਦੇ ਭਤੀਜੇ ਦਾ ਰਾਤੀ ਮੈਨੂੰ ਫੋਨ ਆਇਆ ਕਿ ਏਦਾਂ ਦਾ ਚਾਚਾ ਘਰ ਨਹੀਂਗਾ ਚੋਰੀ ਹੋ ਗਈ ਹੈ ਮੈਂ ਦਸ਼ਮੇਸ਼ ਸ਼ੈਵਨੀ ਚੋਂ ਮੈਂ ਬਲਜੀਜੀ ਨੂੰ ਫੋਨ ਕੀਤਾ ਬਲਜੀਤ ਉੱਥੇ ਪਹੁੰਚ ਗਿਆ ਅੱਧੇ ਘੰਟੇ ਬਾਅਦ ਮੈਂ ਵੀ ਆਇਆ ਸਾਰਾ ਮਹੱਲਾ ਤਕਰੀਬਨ ਇੱਦਾਂ ਹੀ ਖੜਾ ਸੀ ਹੁਣ ਤਾਂ ਚਲੋ ਬੀਬੀਆਂ ਕੰਮਕਾਰਾਂ ਵਾਲੀਆਂ ਸਾਰੀਆਂ ਚਲ ਗਈਆਂ ਤਕਰੀਬਨ ਹੀ ਸਾਰਾ ਰਸ਼ ਪਿਆ ਹੋਇਆ ਸੀ ਅਸੀਂ ਚਲੋ ਤਾਲਾ ਖੋਲ ਕੇ ਮੜਾ ਜਾ ਵੇਖਿਆ ਤੇ ਅੰਦਰ ਤੇ ਉਥਲ ਪੁਥਲ ਹੋਇਆ ਪਿਆ ਹੈ ਅਸੀਂ ਬਾਹਰ ਆ ਕੇ ਬੈਠ ਗਏ ਸਦਰ ਫੋਨ ਕੀਤਾ ਸਦਰ ਥਾਣੇ ਦੇ ਵਿੱਚ ਏਐਸਆਈ ਸਾਹਿਬ ਸੁਰੇਂਦਰ ਆਏ ਉਹਨਾਂ ਨੇ ਵੇਖਿਆ ਸਾਰਾ ਕੁਝ ਤਬਦੀਸ਼ ਕੀਤੀ ਪਾਜੀ ਹੁਣੀ ਹੈ ਨਹੀਂ ਤੇ ਅਸੀਂ ਉਹਨਾਂ ਨੂੰ ਕਿਹਾ ਕਿ ਸਵੇਰੇ ਉਹ ਤਾਂ ਕਹਿੰਦੇ ਕਿ ਦੱਸੋ ਕੀ ਕਾਰਵਾਈ ਕਰੀਏ ਉਹਨਾਂ ਸਾਨੂੰ ਪੂਰਾ ਸ਼ੂਸ਼ਣ ਦਿਵਾਇਆ ਕਿ ਦੱਸੋ ਕੀ ਕਾਰਵਾਈ ਕਰੀਏ ਐਂ ਕਿ ਕਿ ਮੁਕਤੇ ਤੇ ਉਹਨਾਂ ਨੂੰ ਆਲਾ ਦੋ ਆ ਜਾਂਦੇ ਆ ਉਹਨਾਂ ਨੂੰ ਪਤਾ ਲੱਗ ਜਾ ਕਿ ਕਿੰਨਾ ਕ ਸਾਮਾਨ ਸਾਡਾ ਅੰਦਰੋਂ ਗਿਆ ਆਪਾਂ ਪੂਰੀ ਡਿਟੇਲ ਨਾਲ ਤੁਹਾਨੂੰ ਦੱਸਾਂਗੇ ਫਿਰ ਉਸ ਤੋਂ ਬਾਅਦ ਕਾਰਵਾਈ ਕਰਾਂਗੇ ਠੀਕ ਹੈ ਜੀ ਉਹ ਹੁਣ ਆਪਾਂ ਅੱਜ ਚੱਲੇ ਹਾਂ ਉਹਨਾਂ ਕੋ ਤੇ ਅਸੀਂ ਪ੍ਰਸ਼ਾਸਨ ਕੋ ਇਹ ਹੀ ਮੰਗ ਕਰਦੇ ਆ ਕਿ ਗਰੀਬ ਪਰਿਵਾਰ ਨਾਲ ਜਿਹੜਾ ਧੱਕਾ ਹੋਇਆ ਵਾ ਉਹ ਠਕੇ ਦਾ ਇਹਨਾਂ ਨੂੰ ਪੂਰਾ ਵਿਸ਼ਵਾਸ ਦਿਵਾਇਆ ਜਾਏ ਕਿ ਅਸੀਂ ਤੁਹਾਡੇ ਨਾਲ ਪੂਰਾ ਮੋਢੇ ਦਾ ਮੋਢਾ ਜੋੜ ਕੇ ਖੜੇ ਆ ਤੇ ਤੁਹਾਡੀ ਜਿੰਨਾ ਵੀ ਘਾਟਾ ਆਇਆ ਉਹ ਸਾਰਾ ਘਾਟਾ ਚੋਰ ਲੱਭ ਕੇ ਉਹਦੇ ਕੋ ਪੂਰਾ ਕਰਵਾਵਾਂਗੇ ਤੇ ਚੋਰ ਵੀ ਕੋਈ ਬਾਹਰ ਦਾ ਨਹੀਂ ਹੈ ਤੇਪੀ ਹੈ ਕੋਈ ਜਿਸ ਨੂੰ ਪਤਾ ਹੀ ਕਿ ਇਹ ਬੰਦੇ ਘਰ ਨਹੀਂ ਜੀ ਹੋ ਸਕਦਾ ਹੈ ਕਿ ਇਹਨਾਂ ਨੂੰ ਪਤਾ ਵੀ ਹੈ ਅਸੀਂ ਹੁਣ ਐਸਐਚਓ ਸਾਹਿਬ ਕੋ ਚੱਲੇ ਆ ਕਿ ਇਹ ਸ਼ਵਾਸ਼ਨ ਦਵਾਦੇ ਉਹਨਾਂ ਦੇ ਵਿਸ਼ਵਾਸ ਦੇ ਆਧਾਰ ਤੇ ਅਸੀਂ ਉਹ ਬੰਦਿਆਂ ਦੇ ਨਾਮ ਵੀ ਦੱਸਾਂਗੇ ਕਿ ਆ ਬੰਦੇ ਕੀ ਤੇ ਗਾਂ ਤੋਂ ਇਸ ਮੁਹੱਲੇ ਦੇ ਵਿੱਚ ਇਹ ਜਿਹੜੇ ਕੰਮ ਹੁੰਦੇ ਆ ਇਹਨਾਂ ਨੂੰ ਹਮੇਸ਼ਾ ਲਈ ਨਕੇਲ ਪਵਾਉਣ ਦੀ ਕੋਸ਼ਿਸ਼ ਕਰਾਂਗੇ ਨਸ਼ੇ ਤੋਂ ਨਸ਼ਾ ਇਹ ਚੀਜ਼ਾਂ ਲੜਾਈਆਂ ਗੁੰਡਾਗਰਦੀ ਇੱਥੇ ਜਿਹੜੀ ਹੁੰਦੀ ਹੈ ਬਿਲਕੁਲ ਬੰਦ ਕਰਾਂਗੇ ਅਸੀਂ ਪ੍ਰਸ਼ਾਸਨ ਕੋ ਇਹ ਮੰਕਰਾਂਗੇ ਕਿ ਇਸ ਮੁਹੱਲੇ ਦੇ ਵਿੱਚ ਦੋ ਬੰਦੇ ਭਾਵੇਂ ਪੱਕੇ ਹੀ ਡਿਊਟੀ ਤੇ ਲਾਏ ਜਾਣ ਤੇ ਇਹਦੇ ਵਿੱਚ ਗਸ਼ਤ ਰੱਖੀ ਜਾਵੇ ਤਾਂ ਕਿ ਇੱਥੇ ਨਸ਼ਾ ਵੀ ਬੰਦ ਹੋਵੇ ਗੁੰਡਾਗਰਦੀ ਵੀ ਬੰਦ ਹੋਵੇ ਤੇ ਆਹ ਜਿਹੜੀਆਂ ਲੁੱਟਾਂ ਖੋਵਾਂ ਚੋਰੀਆਂ ਹੁੰਦੀਆਂ ਵਾ ਇਹ ਵੀ ਬੰਦ ਹੋਣ ਧੰਨਵਾਦ